ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਸ਼ਨਦੀਪ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੱਜਰ ਸੂਈਆਂ ਮੱਝਾਂ ਛੋਟੇ ਰੇਟ 'ਚ, ਤੋਕੜ ਗੱਭਣ ਮੱਝਾਂ ਤੇ ਬੂਰੀਆਂ ਮੱਝਾਂ ਮਗਰ ਬੂਰੀ ਕੱਟੀ, ਇਹ ਸਾਰੇ ਪਸ਼ੂ ਤੁਹਾਨੂੰ ਵਿਖਾਉਣੇ ਆ। ਤੇ ਬਾਕੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਵੇਚ ਚਾ ਕੇ ਫੇਰ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਦੋ ਟਾਈਮ, ਪਰ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ। ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ, ਵੇਖ ਗਿਆ ਵੀਰ ਜੀ ਉਧਰ।
ਅੱਜ ਫੇਰ ਮੱਝਾਂ ਚਾਰ।
ਅੱਜ ਮੱਝਾਂ ਪੰਜ ਜੇ। ਉਹ ਝੋਟੀ ਹੁਣੇ ਚੋ ਕੇ ਲਿਆਂਦੀ ਸੀ।
ਅੱਛਾ, ਇਹ ਅੱਛਾ
ਤੇ ਚਲੋ ਜੀ ਤੇ ਪਾ ਦਾਂਗੇ, ਜੇ ਕੋਈ ਵੀਰ ਭਰਾ ਲੈ ਲੂਗਾ ਐਤਕੀ, ਠੀਕ ਹੈ।
ਅੱਛਾ
ਇਦਾਂ ਵੇਖ ਵੀ ਦੁੱਧ ਆਪਾਂ ਸੱਚ ਹੀ ਦੱਸਣਾ, ਅਸੀਂ ਕਿਹੜਾ ਝੂਠ ਬੋਲਣਾ। ਤੇ ਨਹੀਂ ਫਿਰ ਅਗਲੀ ਵੀਡੀਓ ਤੇ ਪਾ ਲਾਂਗੇ।
ਅੱਛਾ, ਠੀਕ ਹੈ।
ਇੱਕ ਲੈ ਗਏ ਸੀ ਹੁਣੇ ਤੁਹਾਡੇ ਆਉਣ ਤੋਂ ਪਹਿਲਾਂ ਮੱਝ।
ਅੱਛਾ, ਠੀਕ ਹੈ।
ਹਾਂਜੀ, ਉਦਾਂ ਅੱਜ ਛੇ ਪਾਉਣੀ ਆ ਤੇ ਉਹ ਫਿਰ ਹੁਣੇ ਲਈ ਚੋ ਕੇ ਤੇ ਮੈਂ ਚੱਲ ਫੇਰ ਪਾਉਣੀ।
ਛੇ ਫਿਰ ਵੀ ਹੋਈ ਜਾਣੀ, ਇੱਕ ਗਾਂ ਵੀ ਆ।
ਹਾਂਜੀ, ਇੱਕ ਛੇ ਹੋ ਹੀ ਗਈਆਂ ਤੇ।
ਹਾਂਜੀ ਹਾਂਜੀ।
ਹਾਂਜੀ
ਤੇ ਚਲੋ ਨਾਮ ਦੱਸ ਦੇ ਕਰੀ ਫਿਰ।
ਵੀ ਰੋਸ਼ਨਦੀਪ ਸਿੰਘ ਨਾਂ ਜੇ ਆਪਣਾ, ਪਿੰਡ ਸੁਲਤਾਨਵਿੰਡ ਜੇ, ਪੱਤੀ ਮਸੂਲ ਦੀ ਜੀ ਘਰ ਜੇ ਆਪਣਾ।
ਠੀਕ ਹੈ।
ਗੋਲਡਨ ਗੇਟ ਤੋਂ 1.5 ਕਿਲੋਮੀਟਰ ਜੇ, ਸ਼ਹੀਦਾਂ ਸਾਹਿਬ ਤੋਂ ਵੀ ਕਿਲੋਮੀਟਰ ਜੇ, ਬਾਬੇ ਨੋਹਰ ਸਿੰਘ ਦੀ ਸਮਾਧ ਤੋਂ ਪੂਰਾ 2 ਕਿਲੋਮੀਟਰ ਘਰ ਜੇ ਆਪਣਾ ਪਿੰਡ।
ਅੱਛਾ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਹੈਗੇ।
ਵੀ ਸ਼ਹਿਰ ਹੀ ਲਾ ਲਓ ਭਾਵੇਂ ਤੁਸੀਂ। ਹਾਂਜੀ, ਅੰਮ੍ਰਿਤਸਰ ਸ਼ਹਿਰ ਹੀ। ਹਾਂਜੀ ਵੀਰ, 7717211839 ਨੰਬਰ ਜੇ ਆਪਣਾ।
ਤੇ ਫੋਨ ਨੰਬਰ ਬੋਲ ਦਿਓ। ਠੀਕ ਹੈ।
ਹਾਂਜੀ ਹਾਂਜੀ, ਨੀਲੀ ਦੀ ਤੋਂ ਕਰ।
ਚਲੋ ਸ਼ੁਰੂਆਤ ਫਿਰ ਨੀਲੀ ਦੀ ਮੱਝ ਤੋਂ ਹੀ ਕਰ ਲਈਏ। ਬਿਲਕੁਲ ਛੋਟੇ ਸਿੰਗ ਦੀ ਆ।
ਹਾਂਜੀ ਹਾਂਜੀ,
ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਚੌਥਾ ਪੰਜਵਾਂ ਦਿਨ ਜੇ ਆ ਜੇ ਬੱਚਾ।
ਆ ਕੱਟਾ ਜਿਹਦੇ ਮਗਰ।
ਹਾਂਜੀ, ਕੱਟਾ ਮਗਰ ਜੇ।
ਠੀਕ ਹੈ। ਤੇ ਕਰੀਏ ਥਣ ਤੁਹਾਨੂੰ ਇਹਦੇ ਲਾਗੇ ਤੋਂ ਦਿਖਾ ਦਈਏ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਹੈ ਤੇ ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ।
ਤੋੜ ਦੇ ਵੀਰ ਮੈਂ
ਅਜੇ ਤੇ ਕਿੰਨਾ ਕੁ ਤਿਆਰ ਕਰ ਗਈ ਹੁਣ?
8 ਕਿਲੋ ਹੁਣ ਮਤਲਬ ਵੀ ਮੌਕੇ ਤੇ ਬੋਲਾ ਹੈਗਾ ਦੁੱਧ, 10-12 ਲੀਟਰ ਚਵਾ ਜੂ ਮੱਝ। ਪਹਿਲਾਂ ਨੇ ਦਿੱਤਾ 9-10 ਲੀਟਰ ਵੀ।
ਤੋਰ ਦੋ ਫਿਰ। ਠੀਕ ਹੈ।
ਇਹ ਦੂਜੇ ਸੂਏ ਯਾਰ। ਬਾਕੀ ਬਹੁਤ ਚੰਗੀ ਥੱਲੇ ਏ, ਨਾਲੇ ਤਾਂ ਬਸ ਸਵੇਰੇ ਆ ਚਵਾਈ ਦਾ ਟਾਈਮ ਜੇ, ਚੋ ਦੇਣੀ ਆਪਾਂ ਮਤਲਬ ਵੀਡੀਓ ਪਾ ਕੇ।
ਅਜੇ ਟਾਈਮ ਸਵੇਰੋ ਸਵੇਰ ਦਾ ਹੀ ਆ, ਅਜੇ ਚਵਾਈ ਹੋਣ ਵਾਲੀ ਇਹਨਾਂ ਦੀ। ਬਾਕੀ ਇਹ ਆ ਵੀ ਥੱਲੇ ਚੰਗੀ ਬਣੀ ਆ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਵੀਰ ਜੀ ਦਾ ਮੁੱਲ ਕਰਨ ਨੂੰ ਆਪਾਂ 80 ਕਰ ਲਈਏ, 82 ਕਰ ਲਈਏ, 75,000 ਦੀ ਜੈਸ ਨੂੰ ਦੇਣੀ ਆ।
ਅੱਛਾ, 75,000 ਦੀ ਦੇ ਦੋਗੇ।
ਹਾਂਜੀ
ਠੀਕ ਆ। ਬਾਕੀ ਆ ਛੇੜਿਆ ਇੱਕ ਮਿੰਟ ਇੱਧਰ।
ਹਾਂਜੀ, ਆਹ ਵੇਖੋ ਬਾਈ, ਬਹੁਤ ਸਾਫ ਜੇ, ਕੋਈ ਟਾਈਮ ਨਹੀਂ, ਕੋਈ ਮੱਝ ਥਣ ਚ ਨਹੀਂ ਆਈ ਹੋਊਗੀ ਆਪਣੇ।
ਹਾਂਜੀ।
ਚਵਾਈ ਦਾ ਟਾਈਮ ਹੋਇਆ ਜਿਹਦੇ ਆਪਾਂ ਚੋ ਦੇਣੀ ਆ ਵੀਡੀਓ ਪਰ।
ਤੇ ਬਾਕੀ ਬਿਲਕੁਲ ਛੋਟੇ ਸਿੰਗ ਦੀ, ਗੋਲ ਸਿੰਗ ਦੀ ਮੱਝ ਆ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਬੂਰੀ, ਨੀਲੀ ਬੂਰੀ ਆ ਗਈ, ਮਗਰ ਕੱਟੀ ਵੀ ਨੀਲੀ ਬੂਰੀ।
ਬੂਰੀ ਨੀਲੀ, ਮਗਰ ਕੱਟੀ ਪਿਓਰ ਨੀਲੀ ਦੀ, ਚਿੱਟੀਆਂ ਅੱਖਾਂ।
ਕਰਿਓ ਇੱਕ ਵਾਰੀ ਮੱਝ ਉੱਧਰ ਕਰਿਓ ਆਹ ਵਾਲੀ।
ਆਹ ਵੇਖੋ, ਚਿੱਟੀਆਂ ਅੱਖਾਂ ਦੀ ਪੂਰੀ।
ਆਹ ਦੇ ਸਰ, ਬਿੱਲੀ ਅੱਖ ਵਾਲੀ ਨੀਲੀ ਬੂਰੀ ਕੱਟੀ ਆ ਜਿਹੜੀ ਮਗਰ, ਬਿਲਕੁਲ ਤਾਜੀ ਸੂਈ ਮੱਝ ਆ ਤੇ ਮਗਰ ਕੱਟੀ ਬੜੀ ਪਿਆਰੀ ਆ। ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਵਾ।
ਹਾਂਜੀ, ਚੰਗਾ ਭਰਾਇਆ ਇਹ ਟੀਕਾ। ਉਹ ਤੇ ਆਂਦੇ ਸੀ ਜੇ ਦੇਣੀ 5000 ਦੀ ਛੱਡ ਜੋ ਹੋਣੀ, ਤੇ ਮੈਂ ਕਿਹਾ ਚਲੋ ਆਈ ਤੇ ਹੁਣ ਮੱਝ ਹੀ ਤੁਹਾਨੂੰ ਪਤਾ ਮੱਝ ਦੇ ਨਾਲ ਹੀ ਲਵਾਂਗੇ।
ਅੱਛਾ ਅੱਛਾ, ਮੱਝ ਕੱਟੀ ਦੇ ਨਾਲ ਹੀ ਵਿਕਣੀ ਆ।
ਹਾਂਜੀ, ਤੇ ਜੇ ਕੋਈ ਚਾਹਵਾਨ ਹੋਊਗਾ ਭਾਵੇਂ 5000 ਦੀ ਛੱਡ ਵੀ ਜਾਵੇ।
ਠੀਕ ਆ, ਪਿਓਰ ਸਾਰੀਆਂ ਨਿਸ਼ਾਨੀਆਂ ਪੂਰੀਆਂ, ਪਿੱਛੇ ਨਿਸ਼ਾਨ ਜਿਹੜੇ ਇਹਦੇ ਹੈਗੇ ਆ। ਤੇ ਬਾਕੀ ਆਪ ਵੀ ਮੱਝ ਚਲੋ ਨੀਲੀ ਬੂਰੀ ਦੀ ਆ ਵੀ ਚਲੋ ਥੋੜੀ ਸਾਂਭੀ ਘੱਟ ਆ।
ਹਾਂਜੀ, ਸਾਮੀ ਘੱਟ ਉਦਾਂ ਵਜਨ ਵਜਨ ਚਲੋ ਬੋਲਾ।
ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੀ।
ਹਾਂਜੀ, ਅੱਜ ਤੀਜਾ ਡੰਗ ਹੈ ਇਹਨੂੰ ਸੂਈ।
ਅੱਛਾ, ਤੀਸਰਾ ਡੰਗ ਹਲੇ ਸੂਈ ਨਾ ਜਿਹਦੇ ਬੋਲਾ ਹੀ ਆ ਕੇ ਇਹਦੇ ਕੋਲ।
ਹਾਂਜੀ ਹਾਂਜੀ, ਬੋਲਾ ਹੀ ਜੀ ਇਹਦੇ ਤੇ।
ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਵੀਰ ਜੀ ਦੁੱਧ 12-13 ਕਿਲੋ ਉਹਨਾਂ ਨੇ ਕਿਹਾ, ਮਤਲਬ ਕਿ ਹਰ ਸੂਏ ਦਿੰਦੀ ਹੈ।
ਅੱਛਾ ਠੀਕ, ਲੈ ਆਓ ਤੋਰ ਦਿੰਦਾ।
ਬਾਕੀ ਸੇਵਾ ਦਾ ਤੁਹਾਨੂੰ ਪਤਾ ਦੁੱਧ। ਹਾਂਜੀ
ਬਾਕੀ ਚਲੋ ਮਗਰ ਕੱਟੀ ਵੀ ਤਗੜੀ, ਉਹਦੇ ਕਰਕੇ ਥੋੜੀ ਲੱਪੇ ਲੁੱਪੇ ਤੇ ਹਾਲੇ। ਬਾਕੀ ਥੱਲਿਓਂ ਵੀ ਚੰਗੀ ਬਣੀ ਆ। ਨਾਲ ਦੇਖ ਸਕਦੇ ਜੀ। ਤੇ ਪਿੱਠ ਪੁੜੇ ਤੋਂ ਵੀ ਦੇਖ ਸਕਦੇ ਜੀ, ਪੁੜੇ ਵੀ ਇਹਨੇ ਪੂਰੇ ਬਰਾਬਰ ਨਹੀਂ ਕੀਤੇ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਆਪਾਂ ਚਲੋ ਚੀਜ਼ ਵੀ ਮਗਰ ਚੰਗੀ ਜੇ, ਤਾਂ ਵੀ ਆਪਾਂ ਭਾਅ ਹੀ ਦੇ ਦੇਣੀ 75,000 ਦੀ।
ਹਾਂਜੀ। ਅੱਛਾ, ਕਰ ਦਈਏ ਮਾਨਤਾ ਨਾ।
ਅੱਛਾ, ਪੂਰੇ 70 ਦੀ ਦੇ ਦਾਂ।
2000 ਛੱਡ ਦਈਏ 70 ਚੋਂ, 68,000 ਦੀ ਜਾਂਦੀ ਹੈ।
ਚਲੋ ਠੀਕ ਜੇ। ਹਾਂਜੀ
ਠੀਕ, 68,000 ਦੀ ਜਿਹੜੀ ਵੀਰ ਜੀ ਨੇ ਕਹਿੰਦੇ ਦੇ ਦਿਆਂਗੇ। ਤੇ ਬਾਕੀ ਆਹ ਕੱਟੀ ਜੇ ਮਗਰ, ਕੱਟੀ ਵੀ ਸੋਹਣੀ ਆ, ਬਿਲਕੁਲ ਤਾਜ਼ੀ ਸੂਈ ਆ, ਇਹ ਪੁੜੇ ਵੀ ਨਹੀਂ ਚੁੱਕੇ ਪੂਰੇ ਨੇ।
ਹਾਂਜੀ, ਇਹ ਦੋਵੇਂ ਇੱਕੋ ਦਿਨ ਹੀ ਸੂਈਆਂ ਮੱਝਾਂ।
ਅੱਛਾ, ਇਹ ਵੀ ਇੱਕੋ ਦਿਨ ਹੀ ਸੂਈ।
ਹਾਂਜੀ, ਇਹ ਦੱਸਾਂ ਕਿ ਕਿਸੇ ਦਾ ਨਾ ਮੁੰਡਾ ਬਾਹਰ ਜਾਣਾ, ਇੱਕੋ ਘਰੋਂ ਹੀ ਜੋੜਾ ਲਿਆ ਆਪਾਂ।
ਆਹ ਦੇਖ ਸਕਦੇ, ਇਹਨੇ ਵੀ ਹਲੇ ਪੁੜੇ ਇਹਦੇ ਵੀ ਉਤਰੇ। ਅੱਛਾ, ਤੇ ਇਹ ਕਿੰਨੇ ਕੁ ਦੁੱਧ ਵਾਲੀ ਜਿਹੜੀ ਹੁਣ ਵਿਖਾਉਣ ਲੱਗੇ?
ਹਾਂਜੀ, ਇਹ ਵੀ ਮਤਲਬ ਵੀ 8-9 ਕਿਲੋ ਦੁੱਧ, 9 ਕਿਲੋ 8-9 ਕਿਲੋ ਦੇਈ ਜਾਓ ਇਹਨੂੰ ਵੀ। ਤੀਜਾ ਡੰਗ ਉਹ ਕੱਟੀ ਜਿਹਦੀ ਮਗਰ ਸੂਈ ਨੂੰ।
ਉਹ ਕੱਟੀ ਬੈਠੀ ਜੇ, ਬਿਲਕੁਲ ਤਾਜ਼ੇ ਬੱਚੇ।
ਹਾਂਜੀ, ਇਹਦੇ ਥੱਲੇ ਬੋਲਾ ਹੀ 7-8 ਕਿਲੋ ਹੋਊ, 7 ਕਿਲੋ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ, ਤੋੜ ਦੋ। ਉਦਾਂ ਲਿੱਸੀ ਹੈ, ਚਲੋ ਇਹਦਾ ਭਾਅ ਵੀ ਲਿੱਸਾ ਹੀ ਆ।
ਇਹ ਆ ਵੀ ਚਲੋ, ਅੱਛਾ,
ਸਾਰੀਆਂ ਸਿਆਲ ਗਰਮੀਆਂ ਚ ਹੋ ਗਏ ਫੇਰ ਉਹਨੇ ਦੀ ਵੇਚ ਦੂ।
ਇਹ ਆ ਵੀ ਚਲੋ ਸਾਂਭੀ ਘੱਟ ਆ ਕਿਸੇ ਵੀਰ ਨੇ ਤੇ ਪੈਸੇ ਵੀ ਫਿਰ ਓਨੇ ਕੀ ਆ ਇਹਦੇ।
ਰਾਜੀ ਕਰ ਦੂ ਜੇ ਸਾਂਭ ਦੂ ਕੋਈ ਚੰਗੀ, ਉਹਨੇ ਹੀ ਤੋਂ ਪਾਉਣੇ ਆ।
ਹੈਗੀ ਆ ਤੇਰਾ ਗੋਲ ਸਿੰਗ ਦੀ ਆ ਮੱਝ।
ਹਾਂਜੀ, ਬਾਕੀ ਥੱਲਿਓਂ ਬਹੁਤ ਸਾਫ਼ ਜੇ।
ਇੱਕ ਮਿੰਟ ਚਿਹਰਾ ਕਰਿਓ ਜਰਾ ਇੱਧਰ ਨੂੰ।
ਵੀਰ ਜੀ ਚਲੋ ਸਾਂਭ ਲੈ ਨਾ ਮੱਝ ਕੋਈ, ਇਹ ਸੂਇਆਂ ਚ ਨਹੀਂ ਆ, ਬਾਹਰ ਲਿੱਸੀ ਆ।
ਹਾਂ, ਦੇਖ ਸਕਦੇ ਜੀ, ਲਿੱਸੀ ਆ ਇਹ ਵੀ, ਉਤਰਾ ਇਹ ਆ ਵੀ ਹੈਗੀ ਬਿਲਕੁਲ ਗੋਲ ਸਿੰਗ ਦੀ ਆ।
ਦੰਦ ਹੁੰਦਾ ਕਾਇਮ ਹੈ। ਹਾਂਜੀ।
ਹਾਂ, ਦੇਖ ਸਕਦੇ ਜੀ।
ਬੱਚਾ ਕੱਟੀ ਖਾਦੀ ਮਾਰ ਕੱਟੀ ਹੈ।
ਤੇ ਆ ਸਰੂ ਜੇ ਨਾਲ ਇੱਧਰ ਲੱਗਾ, ਸਰੂ ਚੱਲਦਾ ਹੈ।
ਹਾਂਜੀ, ਸਰੂ ਚੱਲਦਾ ਇਹ ਨਾਲ।
ਕਰਿਓ ਕਰੀ ਇੱਧਰ ਨੂੰ ਦੂਸਰੇ ਪਾਸੇ ਦਾ ਤੁਹਾਨੂੰ ਦਿਖਾ ਦਈਏ।
ਵੱਖਰਾ ਵਾ ਪਰ।
ਤੇ ਆਹ ਥਣ ਇੱਧਰ ਵੀ ਇਹਦੇ ਦੇਖ ਸਕਦੇ। ਤੇ ਇਹਦਾ ਫਿਰ ਮੁੱਲ ਵੀਰ ਜੀ?
55,000 ਦੀ ਦੇ ਦੇਣੀ ਆ।
ਹਾਂਜੀ, ਕਰ ਦਈਏ, ਕਰ ਦਈਏ ਹੋਰ ਮਾਨਤਨ ਪੂਰੇ 50 ਦੀ ਜਾਣ ਦੀ।
55,000 ਦੀ ਦੇ ਦਈਏ, ਸੱਜਰ ਮੱਝ ਜੀ। ਚਲੋ 52 ਦੀ ਜੈਸ ਨੂੰ। ਚਲੋ ਠੀਕ, ਹੁਣ ਨਹੀਂ ਜੇ ਘੱਟ ਹੋਣਾ, ਤੁਹਾਨੂੰ ਪਤਾ ਹੁਣ ਫਿਰ ਸੱਜਰ ਮੱਝ ਜੇ, ਕੱਟੀ ਮਗਰ ਜੇ।
ਅੱਛਾ ਠੀਕ, ਆਹੋ ਜੇ ਤਾਜੀ ਸੂਈ ਬਿਲਕੁਲ।
ਹਾਂਜੀ, ਤਾਜੀ ਸੂਈ ਬਿਲਕੁਲ।
ਆਹ ਤੋਕੜ ਗੱਭਣ ਜੇ, ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਤੋਕੜ ਗੱਭਣ ਜੇ, ਇਹ ਵੀ ਜੇ 5 ਮਹੀਨਿਆਂ ਦੀ ਹੈਗੀ ਹੈ।
ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ,
ਹਾਂ, ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ।
ਥਣ ਥੁਣ ਬਹੁਤ ਚੰਗਾ, ਦੁੱਧ ਇਹਨੇ 13-14 ਕਿਲੋ। ਇਹ ਥੋੜੀ ਗਲੀਸੀ, ਕੱਦ ਵਜਨ ਬੜਾ ਪਰ ਇਹਦਾ।
ਕੱਦ ਵਜਨ ਵਾਲੀ ਉਸ ਤਰ੍ਹਾਂ, ਕੱਦ ਕਾਠ ਵਾਲੀ ਆ।
ਹਾਂਜੀ
5 ਮਹੀਨੇ ਦੀ ਚੈੱਕ ਪਾਸ ਚ ਵੀਰ ਜੀ,
ਹਾਂਜੀ ਹਾਂਜੀ, ਤੇ 5 ਕਿਲੋ ਦੁੱਧ ਜੀ।
5 ਲੀਟਰ ਹੀ ਦੁੱਧ ਦੇ ਇਹਦੇ। ਚਲੋ ਹਲੇ ਵੀ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ ਆ, ਤੇ ਗਾਂ ਫੇਰ ਸਾਰੀਆਂ ਗਰਮੀਆਂ ਇਹਨੇ ਸੱਜਰ ਹੋ ਜਾਣਾ। ਇਹ ਸੱਜਰ ਕਿੰਨਾ ਕੁ ਦੁੱਧ ਕੱਢ ਦਿੰਦੀ ਵੀਰ ਜੀ?
ਇਹ ਵੀ ਜੀ 12-13 ਲੀਟਰ ਦੁੱਧ ਚੋਇਆ ਇਹਨਾਂ ਨੇ ਪਿਛਲੇ ਸੂਏ, ਆ ਡੇਅਰੀ ਚੋਂ ਲਈ ਆਪਾਂ ਲਾਗੋਂ।
ਤੇ ਮੁੱਲ ਫਿਰ ਇਹਦਾ
ਇਹਦਾ ਵੀਰ ਜੀ ਚਲੋ ਉਦਾਂ ਦੇ ਉੱਧਰ ਭਾਵੇਂ ਜਿੰਨੇ ਦੀ ਮਰਜ਼ੀ, ਚਲੋ ਆਪਾਂ ਮੁੱਲ ਹੀ ਦਾ ਦੇਣ ਲੈਣ ਵਾਲਾ ਕਰ ਦਈਏ ਅੱਜ 2,60,000 ਦੇ ਦੀ।
ਕਿੰਨਾ? ਪੂਰੇ 55,000 ਦੀ
ਚਲੋ ਅੱਜ ਦੇ ਹੀ ਦੇਣੀ ਆ ਬੱਬੂ।
ਜਾਣ ਦੀ 55 ਦੀ ਹਨਾ।
ਹਾਂਜੀ, ਆ ਜੇ ਇੱਕ ਝੋਟੀ ਆ, ਬੱਚਾ ਜੀ ਇਹਦਾ 20 ਕੁ ਦਿਨ ਹੋਏ ਜੇ ਸੂਈ, 15-20 ਦਿਨ।
ਹੁਣ ਹੋਰ ਕਿਹੜੀ ਝੋਟੀ ਕਹਿੰਦੇ ਜੇ ਇੱਕ ਲੈ ਆਓ ਖੋਲ ਕੇ। ਅਜੇ ਹੁਣੇ ਥੋੜਾ ਚਿਰ ਹੀ ਹੋਇਆ ਆਈ ਨੂੰ।
ਹਾਂਜੀ, ਇਹ ਹੁਣੇ ਚੋ ਕੇ ਲਿਆਂਦੀ ਸੀ।
ਆਹ ਬੱਚਾ ਜੀ ਅਜੇ ਹੁਣੇ ਚੋ ਕੇ ਲਿਆਂਦੀ ਆ ਜੀ, ਵਿਖਾ ਦਿੰਨੇ ਆ ਇੱਕ ਵਾਰੀ।
ਹਾਂਜੀ,
ਬਾਕੀ ਦੁੱਧ ਤੇ ਕਿਸੇ ਵੀਰ ਨੇ ਦੋ ਟਾਈਮ ਚੋ ਹੀ ਲੈਣਾ।
ਵਿਖਾ ਦਿੰਨੇ ਜੇ ਕਿਸੇ ਨੂੰ ਤੱਕ ਕਿਸੇ ਨੂੰ ਚੰਗੀ ਲੱਗੂਗੀ ਆਪਾਂ। ਹਾਂਜੀ, ਪਹਿਲਾਂ ਜੇ ਝੋਟੀ ਆ ਬੱਚਾ ਜੀ ਇਹਦਾ
ਪਹਿਲਾ ਸੂਆ ਵਾ, ਬਿਲਕੁਲ ਛੋਟਾ ਸਿੰਗ ਹੈ। ਬਾਕੀ ਪਹਿਲਾਂ ਦੇ ਹਿਸਾਬ ਨਾਲ ਚਲੋ ਕੱਦ ਠੀਕ ਹੈ, ਉਸ ਤਰ੍ਹਾਂ ਜੇ ਵੱਡੀਆਂ ਮੱਝਾਂ ਦੇ ਮੁਕਾਬਲੇ ਲਾਈਏ ਤੇ ਥੋੜਾ ਦਰਮਿਆਨਾ ਹੈ। ਲੈ ਜਾ ਵੀਰ ਜੀ, ਉਸ ਤਰ੍ਹਾਂ ਇਹ ਆ ਵੀ ਚਲੋ ਜੰਮੀ ਪਲੀ ਚੰਗੀ ਆ, ਰਾਜੀ ਹੈ ਪੂਰੀ ਝੋਟੀ।
ਹੈਗੀ ਵੀ ਦੰਦਾਂ ਜੀ।
ਹਾਂ, ਦੇਖ ਸਕਦੇ ਪਿੱਠ ਪੁੜੇ ਤੋਂ ਚੰਗੀ ਉਤਨੇ ਵੀ। ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ।
ਬਹੁਤ ਚੰਗਾ ਥਣ ਪਹਿਲਣ ਨੇ ਕੱਢਿਆ ਵਿੱਚ।
ਤੇ ਆਹ ਥੱਲੇ ਵੀ ਦੇਖ ਸਕਦੇ ਜੀ। ਤੇ ਕਿੰਨਾ ਇਹਦੇ ਕੋਲ ਦੁੱਧ ਕਿੰਨਾ ਜੀ?
ਆਹ ਬੱਚਾ ਜੀ। ਹੁਣ 8 ਕਿਲੋ ਦੁੱਧ ਹੈਗਾ ਜੀ ਤਿਆਰ, ਦੁੱਧ 10 ਕਿਲੋ ਦੇਈ ਜਾਊ ਠੰਡਾ ਕਰ।
ਤੇ ਮੁੱਲ ਇਹਦਾ
75,000 ਦੀ ਦੇ ਝੋਟੀ ਪਹਿਲਾਂ ਜੀ।
ਕਰ ਦੋ ਥੋੜਾ ਬਹੁਤਾ ਮਾਨ।
ਚਲੋ 70,000 ਦੀ ਦੇ ਦਾਂ।
70,000 ਦੀ ਜਿਹੜੀ ਕਹਿੰਦੇ ਵੀ ਦੇ ਦੇਣੀ ਆ ਝੋਟੀ ਆ ਵਾਲੀ।
ਹਾਂਜੀ
ਤੇ ਇੱਕ ਆ ਗਾਂ ਰਹਿ ਗਈ ਆ, ਇਹ ਵੀ ਦਿਖਾ ਦਈਏ।
ਹਾਂਜੀ, ਇਹ ਗਾਂ ਜੀ।
ਤੋਰ ਦੋ ਇਹਨਾਂ ਨੂੰ।
ਤੋੜਦੇ ਵੀ ਦੇਖੋ, 8 ਕਿਲੋ ਦੁੱਧ ਜੇ, ਐ ਠੰਡੀ ਸੀਲ ਜੇ।
ਥਣ ਇਹਦੇ ਦੇਖ ਸਕਦੇ। ਠੀਕ ਆ।
ਹਾਂਜੀ,
8 ਲੀਟਰ ਦੁੱਧ ਆ ਤੇ ਉਤਰਾ ਕਹਿੰਦੇ ਵੀ ਠੰਡੀ ਧੀਰੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
25,000 ਦੀ ਦੇ ਦਈਏ।
25 ਦੀ?
ਹਾਂਜੀ, ਚਲੋ ਜਾਣ ਦੋ।
22,000 ਦੀ ਜਾਣ ਦੀ ਹੈ 22,000।
ਇਹ ਧਾਰਾਂ ਮਾਰ ਕੇ ਵਿਖਾ ਦਈਏ।
ਦਿਖਾ ਦਿਓ।
ਚਲੋ ਵਿਖਾ।
ਚਿਹਰਾ ਥੱਲੇ ਛੱਡਿਆ ਵਾ।
ਉਦਾਂ ਠੰਡੀ ਸੀਲ, ਕੋਈ ਡਰਦਾ ਤਾਂ ਉਹ ਮੈਂ ਚਵਾ ਕੇ ਵਿਖਾ ਦਈਏ ਮਾੜੀ ਜੀ।
ਚਲੋ ਦਿਖਾ ਦਿਓ ਚਵਾ ਵੀਰ ਜੀ ਇਹਦਾ ਫਿਰ।
ਵੇਖੋ ਚਵਾ,
ਥੋੜਾ ਉਧਰ ਨਾ ਹੋਇਆ, ਦਿਖਾ ਦੀ ਚੰਗੀ ਤਰ੍ਹਾਂ। ਬਾਕੀ ਉਸ ਤਰ੍ਹਾਂ ਠੰਡੀ ਧੀਰੀ ਆ। ਬਾਕੀ ਦੋਵਾਂ ਥਣਾਂ ਦਾ ਵੀ ਚਵਾ ਦਿਖਾ ਦਿਓ ਚੰਗੀ ਤਰ੍ਹਾਂ। ਠੀਕ ਹੈ, ਛੱਡ ਦਿਓ ਇੱਕ।
ਸਮਰਸੀਬਲ ਮੋਟਰ ਹੀ ਪੈਪ ਲੱਗੀ ਇਹਦੇ।
ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਇੱਥੇ ਆਓ, ਵੇਚ ਚਾਖ ਕੇ ਫੇਰ ਹੀ ਪਸ਼ੂ ਲਓ ਜੀ।